ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਕਰੀਬਨ ਕਰੀਬਨ ਅੱਸੀ ਦਿਨਾਂ ਤੋਂ ਉੱਪਰ ਜੇਲ੍ਹ ਦੇ ਵਿੱਚ ਬੰਦ ਨੇ। ਅੰਤਰਿਮ ਜ਼ਮਾਨਤ ਮਿਲੀ ਸੀਗੀ ਲੋਕ ਸਭਾ ਚੋਣਾਂ ਦੇ ਵਿੱਚ ਤੇ ਦੋ ਜੂਨ ਨੂੰ ਦੁਬਾਰਾ ਸਰੈਂਡਰ ਕਰਨ ਲਈ ਕਿਹਾ ਗਿਆ ਸੀ। ਦੋ ਜੂਨ ਨੂੰ ਦੁਬਾਰਾ ਸਰੈਂਡਰ ਵੀ ਉਹਨਾਂ ਵੱਲੋਂ ਅ, ਕਰ ਲਿੱਤਾ ਗਿਆ ਤੇ ਹੁਣ ਦੁਬਾਰਾ ਸੀਬੀਆਈ ਵੱਲੋਂ ਅ, ਉਹਨਾਂ ਤੇ ਅ, ਮਾਮਲਾ ਦਰਜ ਕੀਤਾ ਗਿਆ। ਹੁਣ ਸੀਬੀਆਈ ਉਹਨਾਂ ਕੋਲ ਪੁੱਛ ਪੜਤਾਲ ਕਰਦੀ ਹੋਈ ਨਜ਼ਰ ਆ ਰਹੀ ਹੈ। ਮੇਰੇ ਨਾਲ ਡਾਕਟਰ Balbir Singh ਕੈਬਨਿਟ ਮੰਤਰੀ ਨਾਲ ਹੈਗੇ ਨੇ, ਗੱਲਬਾਤ ਕਰਦੇ ਆ। ਡਾਕਟਰ ਸਾਹਿਬ, ਪਹਿਲਾਂ ਪਹਿਲਾਂ ਈਡੀ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਤੇ ਹੁਣ ਸੀਬੀਆਈ ਵੱਲੋਂ ਜਾਂਚ ਕ- ਕੀਤੀ ਜਾ ਰਹੀ ਹੈ। ਅਰਵਿੰਦ ਕੇਜਰੀਵਾਲ ਲਗਾਤਾਰ ਅੱਸੀ ਦਿਨਾਂ ਤੋਂ ਉੱਪਰ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ।
ਦੇਖੋ, ਗੱਲ ਇਹ ਹੈਗੀ ਆ, ਧੱਕਾ ਹੋ ਰਿਹਾ ਸਰੇਆਮ। ਪਹਿਲਾਂ ਸੀਬੀਆਈ ਦੀ IT the raid, ਕੁਛ ਨਹੀਂ ਮਿਲਿਆ। ਇਹਨਾਂ ਦੇ ਵੀ ਮਨੀਸ਼ ਸਿਸੋਦੀਆ ਦੇ ਦੱਸਿਆ ਸੀ, ਕੁਛ ਨਹੀਂ ਮਿਲਿਆ। ਈਡੀ ਦਾ ਝੂਠਾ ਕੇਸ ਅੰਦਰ ਕਰਤਾ। ਜਦੋਂ ਜ਼ਮਾਨਤ ਹੋਈ, ਭੱਜ ਕੇ ਹਾਈ ਕੋਰਟ ਪਹੁੰਚ ਗਏ ਔਰ ਮਾਨਯੋਗ ਅਦਾਲਤ ਨੇ, ਮੈਂ ਨਹੀਂ ਕਹਿ ਰਿਹਾ, ਸੁਪਰੀਮ ਕੋਰਟ ਨੇ ਕਿਹਾ ਵੀ ਹਾਈ ਕੋਰਟ ਦਾ ਆਰਡਰ ਅਨਯੂਜ਼ੁਅਲ ਆਰਡਰ ਹੈ। ਉਹਨਾਂ ਨੇ ਬਿਨਾਂ ਟ੍ਰਾਇਲ ਕੋਰਟ ਦਾ ਆਰਡਰ ਦੇਖੇ ਹੋਏ ਕਰਤਾ ਵੀ ਅਸੀਂ ਇਹ ਗਲਤੀ ਨਹੀਂ ਕਰਨਾ ਚਾਹੁੰਦੇ। ਹਾਈ ਕੋਰਟ ਦਾ ਆਰਡਰ ਆ ਗਿਆ, ਹੁਣ ਸੁਪਰੀਮ ਕੋਰਟ ਜਾਣਾ ਸੀ ਮਸਲਾ, ਉਹਨਾਂ ਨੂੰ ਪਤਾ ਸੀਗਾ ਉੱਥੋਂ ਬੇਲ ਹੋ ਜਾਣੀ ਆ, ਇੱਕ ਝੂਠਾ ਕੇਸ ਹੋਰ ਪਾਤਾ। ਕਿੰਨੇ ਝੂਠੇ ਕੇਸ ਪਾਈ ਜਾਓਗੇ? ਕੋਈ ਗੱਲ ਨਹੀਂ, ਲੜਾਂਗੇ, ਜਿੱਤਾਂਗੇ।
ਇੱਕ ਹੋਰ ਚੀਜ਼ ਹੈ, ਜਿਹੜਾ ਜਦੋਂ ਦਾ ਦੂਸਰੀਆਂ ਵਿਰੋਧੀ ਪਾਰਟੀਆਂ ਦੀ ਗੱਲ ਆਉਂਦੀ ਆ ਤਾਂ ਈਡੀ ਤੇ ਸੀਬੀਆਈ ਜਾਂਚ ਕਰਦੀ ਹੈ। ਹੁਣ NEET ਦਾ ਪੇਪਰ ਲੀਕ ਹੋਇਆ, ਦੁਬਾਰਾ ਪੇਪਰ ਹੁਣ ਕਰ- ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਇਹ ਦੋ ਅ, ਦੋ ਰੂਪੀਆ ਚਿਹਰਾ ਕਿਉਂ ਸਾਹਮਣੇ ਆ ਰਿਹਾ?
ਬਿਲਕੁਲ ਤੁਹਾਡੇ ਸਾਹਮਣੇ ਹੈ ਜੀ, ਕੋਈ ਉਹਦਾ ਕੋਈ ਜ਼ਿੰਮੇਵਾਰ ਨਹੀਂ ਹੈ। ਚੌਵੀ ਲੱਖ ਨੌਜਵਾਨ, ਉਹਨਾਂ ਦੇ ਪਰਿਵਾਰ, ਢਾਈ ਕਰੋੜ ਲੋਕ ਜਿਹੜੇ ਉਹਨਾਂ ਨੂੰ ਧੋਖਾ ਦੇ ਦਿੱਤਾ, ਉਹਦੀ ਕੋਈ ਪੁੱਛਗਿੱਛ ਨਹੀਂ ਹੈ। NEET ਯੂਜੀ ਹੁੰਦਾ ਜੀ ਅੰਡਰ ਗ੍ਰੈਜੂਏਟ, NEET ਪੀਜੀ। ਇਹ ਪਿਛਲੇ ਸਾਲ NEET ਪੀਜੀ ਦਾ ਟੈਸਟ ਹੋਇਆ, ਇਹਨਾਂ ਦੀਆਂ ਸੀਟਾਂ ਨਹੀਂ ਭਰੀਆਂ। ਆਹ ਸੈਂਟਰ ਗਵਰਨਮੈਂਟ ਦੀ ਚਿੱਠੀ ਆ। ਸੈਂਟਰ ਗਵਰਨਮੈਂਟ ਕਹਿੰਦੀ ਹੈ ਜੀ ਵੀ ਜਿਹਦਾ ਜ਼ੀਰੋ ਨੰਬਰ ਆਇਆ, ਉਹਨੂੰ ਵੀ ਦੇ ਦਿਓ ਐਡਮਿਸ਼ਨ, ਤੇ ਫਿਰ ਉਹਦੀ ਵੈਲਿਊ ਕਰਾਂਗੇ ਕੁਆਲੀਫਾਈਂਗ, ਮਤਲਬ ਜਿਹੜੇ ਆਪਾਂ ਕਹਿੰਦੇ ਆ ਵੀ this is the benchmark, qualifying mark ਹੈ, ਵੀ ਇਸ ਤੋਂ ਉੱਪਰ ਆਉਣੇ ਚਾਹੀਦੇ ਤਾਂ ਐਡਮਿਸ਼ਨ ਮਿਲੇਗੀ। ਜੇ ਜ਼ੀਰੋ ਵਾਲਿਆਂ ਨੂੰ ਐਡਮਿਸ਼ਨ ਦੇਣੀ ਹੈ, ਫਿਰ ਟੈਸਟ ਕਰਾਉਣ ਦਾ ਫਾਇਦਾ ਕੀ ਹੋਇਆ? ਇਹ ਸਾਰਾ ਫਰਾਡ ਹੈ ਜੀ, ਇਹ ਮਾਫੀਆ ਹੈ। ਇਹਨਾਂ ਨੇ ਮਾਫੀਆ ਕ੍ਰੀਏਟ ਕਰਤਾ ਹੈ ਮੈਡੀਕਲ ਐਜੂਕੇਸ਼ਨ ਦੇ ਵਿੱਚ। ਆਹ ਦੇਖੋ, ਸਾਰੇ ਪਰਸੈਂਟਾਈਲ ਮੈਂਸ਼ਨ ਹੈ ਜੀ ਨਰਸਿੰਗ ਵਾਸਤੇ ਵੀ ਕਿਹਨੂੰ ਕਿੰਨੇ ਪਰਸੈਂਟਾਈਲ ਚਾਹੀਦੇ ਐਡਮਿਸ਼ਨ ਵਾਸਤੇ। ਇਸ ਤੋਂ ਨੀਚੇ ਜਿਹੜਾ ਬੱਚਾ ਹੈਗਾ, ਉਹਨੂੰ ਐਡਮਿਸ਼ਨ ਨਹੀਂ ਮਿਲੇਗੀ। ਉਹ ਜਨਰਲ ਵਾਸਤੇ ਪੰਜਾਹ ਪਰਸੈਂਟ ਹੈ ਜੀ, ਪੰਜਾਹ ਪਰਸੈਂਟ ਦੇ ਬੱਚਾ ਨਹੀਂ ਆਏ, ਕਾਲਜ ਖਾਲੀ ਪਏ ਆ। ਹੁਣ ਇਹਨਾਂ ਨੇ ਕੀ ਕੀਤਾ, ਕਿਉਂ ਕੀਤਾ, ਇਹ ਤੁਸੀਂ ਇਨਵੈਸਟੀਗੇਟ ਕਰੋ। ਜ਼ੀਰੋ ਵਾਲਿਆਂ ਨੂੰ ਐਡਮਿਸ਼ਨ ਦਿਓ, ਪੈਸੇ ਲਓ, ਛਕੋ ਤੇ ਛਕਾਓ, ਹੋਰ ਕੀ ਹੋ ਸਕਦਾ ਇਹਦਾ ਜੀ?
ਡਾਕਟਰ ਬਲਬੀਰ ਜੀ, ਇੱਕ ਹੋਰ ਚੀਜ਼ ਕਲੀਅਰ ਕਰ ਦਿਓ ਕਿ ਜਿਹੜੀ ਦੁਬਾਰਾ NEET ਦੇ ਪੇਪਰ ਦੀ ਗੱਲ ਹੋ ਰਹੀ ਹੈ ਵੀ ਦੁਬਾਰਾ ਕਰਵਾਏ ਜਾਣਗੇ, ਜਿਹੜੇ ਬੱਚੇ ਮਿਹਨਤ ਕਰਕੇ ਆਪਣੇ ਦਮ ਦੇ ਉੱਤੇ ਪਾਸ ਹੋਏ ਨੇ, ਉਹਨਾਂ ਦੇ ਬੋਰਡ ਵੀ ਲੱਗ ਗਏ, ਵਧਾਈਆਂ ਵੀ ਲੱਗ ਗਈਆਂ, ਮੂੰਹ ਵੀ ਮਿੱਠੇ ਹੋ ਗਏ, ਉਹ ਬੱਚੇ ਕਿੱਥੇ ਜਾਣ?
ਦੇਖੋ, ਗੱਲ ਇਹ ਹੈਗੀ ਆ, ਇਹ ਸਵਾਲ ਤਾਂ ਤੁਹਾਨੂੰ ਜਿਹੜਾ ਆਪਣਾ ਯੂਨੀਅਨ ਐਜੂਕੇਸ਼ਨ ਮਿਨਿਸਟਰ ਹੈ ਧਰਮਿੰਦਰ ਪ੍ਰਧਾਨ, ਉਹਨੂੰ ਪੁੱਛਣਾ।
ਉਹ ਤਾਂ ਕੁਝ ਨਹੀਂ ਬੋਲ ਰਹੇ।
ਉਹ ਕੁਛ ਨਹੀਂ ਬੋਲ ਰਹੇ। ਤਾਂ ਫਿਰ ਇਹ ਜਿਹੜਾ ਕੇਸ ਹੈ, ਅਸੀਂ ਤਾਂ ਲੜਾਈ ਸੜਕਾਂ ਤੇ ਲੜ ਰਹੇ ਹਾਂ, ਲੜਾਂਗੇ ਅਸੀਂ, ਪਾ- ਸੰਸਦ 'ਚ ਵੀ ਲੜਾਂਗੇ, ਸੜਕਾਂ ਤੇ ਵੀ ਲੜਾਂਗੇ, ਸੁਪਰੀਮ ਕੋਰਟ 'ਚ ਵੀ ਲੜ ਰਹੇ ਹਾਂ, ਇਹ ਹਰ ਲੈਵਲ ਤੇ ਲੜਾਂਗੇ। ਇਹ ਸਰਕਾਰ ਨੂੰ ਚਲਤੇ ਕੀਤੇ ਤੋਂ ਬਗੈਰ ਬੱਚਿਆਂ ਦਾ, ਨੌਜਵਾਨੀ ਦਾ ਭਲਾ ਨਹੀਂ ਹੋਣਾ।
ਅੱਛਾ, ਇੱਕ ਹੋਰ ਚੀਜ਼ ਆ, ਅ, ਜਿਮਨੀ ਚੋਣਾਂ ਹੋਣ ਜਾ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ, ਫਾਈਟ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜੀਆਂ ਚੋਣਾਂ ਹੁੰਦੀਆਂ, ਚੋਣਾਂ ਦਾ ਆਪਣਾ ਲੌਜੀਕ ਹੁੰਦਾ, ਬਹੁਤ ਸਾਰੇ ਇਸ਼ੂਜ਼ ਹੁੰਦੇ ਆ। ਚੋਣ ਸਾਡੇ ਪ੍ਰਧਾਨ ਮੰਤਰੀ ਜੀ, he is leading us from the front, we are very confident ਅਸੀਂ ਜਿੱਤਾਂਗੇ। ਬਾਕੀ ਫਤਵਾ ਲੋਕਾਂ ਦਾ ਜੀ। ਮਾਲੀ ਦਾ ਕੰਮ ਪਾਣੀ ਪਾਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫੁੱਲ ਫੁੱਲ ਲਾਣਾ, ਲਾਵੇ ਜਾਂ ਨਾ ਲਾਵੇ, ਅਸੀਂ ਮਿਹਨਤ ਕਰਾਂਗੇ, ਕਰ ਰਹੇ ਹਾਂ।
ਅਰੇ, ਇੱਕ ਲਾਸਟ ਕੁਐਸਚਨ ਹੈਗਾ, ਸੁਖਬੀਰ ਸਿੰਘ ਬਾਦਲ ਹੁਣ ਬਸਪਾ ਨੂੰ ਸਮਰਥਨ ਦੇ ਚੁੱਕੇ ਆ, ਪਰ ਆਪਣੇ ਕੈਂਡੀਡੇਟ ਦੀ ਜ- ਹਾਂ ਉਹ ਬਸਪਾ ਲਈ ਵੋਟ ਮੰਗਣਗੇ।
ਅਕਲ ਦਾ ਜਨਾਜ਼ਾ ਜੀ। ਜਿਹੜੇ ਬੰਦੇ ਨੂੰ ਆਪਣਾ ਸਿੰਬਲ ਦਿੱਤਾ, ਜਿਹਨੂੰ ਆਪਣੇ ਹੱਥਾਂ ਨਾਲ ਟਿਕਟ ਦਿੱਤੀ, ਉਹਨੂੰ ਹੁਣ ਤੁਸੀਂ ਕੀ ਕਹੋਗੇ? ਇਦੋਂ ਮਾੜੀ ਹਾ- ਮੈਂ ਕਹਿੰਦਾ ਇਹੋ ਜਿਹੇ ਹਾਲਾਤ ਤੱਕ ਕਦੇ ਹੋਏ ਨਹੀਂ ਸੀ ਅਕਾਲੀ ਦਲ ਦੇ, ਇਸ ਤੋਂ ਮਾੜੇ ਹਾਲਾਤ ਨਹੀਂ ਹੋ ਸਕਦੇ ਕਿ ਜਿਹੜੇ ਬੰਦੇ ਨੂੰ ਤੁਸੀਂ ਆਪ ਟਿਕਟ ਦਿੱਤੀ, ਆਪ ਸਿੰਬਲ ਅਲਾਟ ਕਰਾਇਆ, ਉਹਨੂੰ ਛੱਡ ਕੇ ਤੁਸੀਂ ਚੱਲੇ ਸੀ ਜਗਤ ਨਾਲ, ਤੁਰ ਗਈ ਭਗਤੇ ਨਾਲ, ਉਹ ਵਾਲੀ ਗੱਲ ਹੈ ਇਹਨਾਂ ਦੀ। ਕੋਈ ਅਸੂਲ ਨਹੀਂ ਇਹਨਾਂ ਦੇ, ਬੇਅਸੂਲੀ ਰਾਜਨੀਤੀ ਕਰਦੇ ਆ ਜੀ ਇਹ, ਕੋਈ ਅਸੂਲ ਨਹੀਂ ਇਹਨਾਂ ਦਾ। ਇਹ ਗਿਰਨਗੇ, ਧੜਾਮ ਕਰਕੇ ਗਿਰਨਗੇ।
ਸੋ ਇਹ ਸਨ ਡਾਕਟਰ Balbir Singh, ਕੈਬਨਿਟ ਮੰਤਰੀ, ਜਿਨ੍ਹਾਂ ਨੇ ਕਲੀਅਰ ਕਰਤਾ ਕਿ ਜਿਹੜੇ ਪੇਪਰ ਹੋਏ, ਲੀਕ ਪੇਪਰ ਹੋਏ ਆ, ਉਹਨਾਂ ਤੇ ਕਾਰਵਾਈ ਦੀ ਮੰਗ ਵੀ ਕੀਤੀ ਆ, ਪਰ ਅ, ਜੇ ਕਾਰਵਾਈ ਨਹੀਂ ਹੁੰਦੀ ਤਾਂ ਲਗਾਤਾਰ ਸੰਘਰਸ਼ ਕਰਦੇ ਹੋਏ ਸੜਕਾਂ ਤੇ ਨਜ਼ਰ ਆਉਣਗੇ ਆਮ ਆਦਮੀ ਪਾਰਟੀ ਦੇ ਲੀਡਰ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਖਵਿੰਦਰ ਕੰਬੋਜ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।